ਖੇਤ ਵਿੱਚ ਖਾਦ ਖਿਲਾਰਨਾ ਔਖਾ ਤੇ ਮਹਿੰਗਾ ਕੰਮ ਹੁੰਦਾ ਹੈ। ਇਸ ਕੰਮ ਲਈ ਲੇਬਰ ਦੀ ਜ਼ਰੂਰਤ ਨਾਲ ਸਮੇਂ ਦੀ ਵੀ ਬਰਬਾਦੀ ਹੁੰਦੀ ਹੈ। ਪਰ ਹੁਣ ਕਿਸਾਨਾਂ ਦੀ ਇਸ ਸਮੱਸਿਆ ਦਾ ਹੱਲ ਨਿਕਲ ਗਿਆ ਹੈ। ਦਿਨਾਂ ਵਿੱਚ ਹੋਣ ਵਾਲਾ ਕੰਮ ਘੰਟਿਆਂ ਵਿੱਚ ਹੋਵੇਗਾ। ਇਹ ਕੰਮ ਕਰੇਗੀ ਸ਼ਕਤੀਮਾਨ ਕੰਪੋਸਟ spreader machine. ਇਹ machine ਖੇਤ ਵਿੱਚ ਖਾਦ ਨੂੰ ਬਹੁਤ ਹੀ ਆਸਾਨੀ ਤੇ ਵਧੀਆ ਤਰੀਕੇ ਨਾਲ ਪਾਉਂਦੀ ਹੈ। ਆਓ ਜਾਣਦੇ ਹਾਂ ਇਸ machine ਦੇ ਫਾਇਦਿਆਂ ਬਾਰੇ। ਇਹ ਖਾਦ ਨੂੰ ਖੇਤ ਵਿੱਚ ਇਕਸਾਰ ਪਾਉਂਦੀ ਹੈ। ਇਹ ਸਮੇਂ ਤੇ ਲੇਬਰ ਦੀ ਬਚਤ ਕਰਦੀ ਹੈ। Machine ਨੂੰ ਪੈਂਤੀ ਹਾਰਸ ਪਾਵਰ ਜਾਂ ਇਸ ਤੋਂ ਵੱਡੇ ਟਰੈਕਟਰ ਨਾਲ ਲਗਾ ਕੇ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਨੂੰ ਬਣਾਉਣ ਲਈ ਉੱਚ ਕੁਆਲਿਟੀ ਦੇ ਮਟੀਰੀਅਲ ਦੀ ਵਰਤੋਂ ਕੀਤੀ ਗਈ ਹੈ। ਇਸ ਦੀ ਰੱਖ ਰਖਾਅ ਦਾ ਖਰਚ ਬਹੁਤ ਘੱਟ ਹੈ। ਇੱਕ ਮਜ਼ਦੂਰ ਇਸ ਦੀ ਬਹੁਤ ਹੀ ਆਸਾਨੀ ਨਾਲ ਵਰਤੋਂ ਕਰ ਸਕਦਾ ਹੈ। ਇਹ machine ਸਬਜ਼ੀਆਂ ਦੀ ਕਾਸ਼ਤ ਕਰਨ ਵੇਲੇ ਕਿਸਾਨਾਂ ਲਈ ਲਾਭਦਾਇਕ ਹੈ। ਖਾਦ ਨੂੰ ਖੇਤ ਵਿੱਚ ਪਾਉਣ ਸਮੇਂ ਮੋਟਾਈ ਨੂੰ ਲੋੜ ਅਨੁਸਾਰ ਐਡਜਸਟ ਕੀਤਾ ਜਾ ਸਕਦਾ ਹੈ। ਇਹ machine ਹਾਈਡ੍ਰੋਲਿਕ ਸਿਸਟਮ ਨਾਲ ਲੈਸ ਹੈ।